ਆਬੀਰ ਜੀ ਇਹ ਲੋ ਮੰਡਪ ਨੇ ਸਰਪੰਚ ਜਿਨ੍ਹਾਂ ਦੇ ਵੱਲ ਜਿਹੜੇ ਮੰਡਪੀ ਸਰਪੰਚ ਨੇ ਹਿੱਟਾ ਮਾਰੀ ਗੇ ਗੋਦ ਦੇ ਵਿੱਚ

उन गुरका लिजान जाने कॾहिं ਇਲਾਕੇ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਕਹਿ ਰਹੇ ਕੋਈ ਸਰਪੰਚ ਹੋਰ ਕੁਝ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਰਪੰਚ ਨੇ ਕੋਈ ਆਵਾਜ਼ ਚੱਕੀ ਤੇ ਉੱਥੇ ਕੋਈ ਪੱਥਰ-ਪੁੱਥਰ ਚੱਲ ਰਿਹਾ ਇਸ ਤਰ੍ਹਾਂ ਦੀ ਵੀਡੀਓ ਅੱਜ ਮਿਲ ਕੇ ਗਿਆ ਨੇ ਸਰਪੰਚ ਸਾਹਿਬਾਨ ਉਹਦੇ ਚੋਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਮੈਂ ਆਪਣੀ ਫੋਰਸ ਨੂੰ ਵੀ ਕਨਵਿੰਸ ਕਰਦਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਹਿਬਾਨ ਸਾਰਿਆਂ ਨੂੰ ਮਿਲ ਕੇ ਜਾਗਰੂਤ ਕਰਨ ਪਰ ਜਦੋਂ ਕਿਤੇ ਇਹੋ ਜਿਹਾ ਸਟ੍ਰੀਟ ਪੀਸ ਚੈਕਿੰਗ ਕਰਨੀ ਹੈਗੀ ਆ ਤਾਂ ਪੁਲਿਸ ਨੂੰ ਜੂਲ ਬੁਲਾ ਲਿਆ ਜਾਵੇ ਦੂਜੇ ਪਾਸੇ ਇਹ ਗੱਲ ਹੈਗੀ ਆ ਚਲੋ ਉਹ ਤਾਂ ਚੈੱਕ ਕਰ ਰਹੇ ਸੀ ਉਸ ਤਰ੍ਹਾਂ ਦੀ ਗ ਉਹ ਉਸ ਐਸਐਚਓ ਦਾ ਜਿਹੜਾ ਅਗਲਾ ਐਕਸ਼ਨ ਸੀਗਾ ਉਸ ਤੇ ਸੈਟੀਸਫਾਈ ਨਹੀਂ ਸੀਗੇ। ਜੋ ਮੈਂ ਉਹਨੂੰ ਅੱਜ ਹੀ ਮਿਲਿਆ ਸੀ ਕਿ ਤੇ ਮਨੂੰ ਕਹਿਤਾ ਹੈਗਾ ਕਿ ਉਹ ਬੰਦੇ ਤੇ ਕਾਰਵਾਈ ਹੋਊਗੀ, ਠੋਕੇ ਹੋਊਗੀ। ਉਹ ਕੋ ਸ਼ਰਾਬ ਦਾ ਕੋਈ ਕਾਰੋਬਾਰ ਕਰ ਰਿਹਾ ਸੀ ਮੈਂ ਫੜਿਆ ਸੀ। ਪਰ ਫੇਰ ਵੀ ਮੇਰੀ ਇੱਕ ਬੇਨਤੀ ਹੈ ਕਿ ਜੇ ਪੁਲਿਸ ਤੁਹਾਡੇ ਨਾਲ ਨਹੀਂ ਜਾਊਗੀ, ਫੇਰ ਸਾਨੂੰ ਦੱਸਿਆ ਜਾਵੇ। ਪਰ ਐਟਲੀਸਟ ਜਦੋਂ ਆਪਾਂ ਜਾਣੀ ਆ ਤੁਹਾਡਾ ਆਪਣਾ ਕੰਮ ਹੈ ਮਤਾ ਪਾਉਣਾ, ਮਤਾ ਪਾ ਕੇ ਆਪਾਂ ਸਾਨੂੰ ਵੇਰ ਕਰ ਦੇਣਾ। ਸਾਰੇ ਮਿਲ ਕੇ ਰਲ ਕੇ ਰਹਿਣਾ। ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਸਾਨੂੰ ਨਾਲ ਜਾਓ ਅਸੀਂ ਨਾਲ ਸਹਿਯੋਗ ਕਰਾਂਗੇ ਕਾਰਵਾਈ ਕਰਾਂਗੇ ਕਿੱਥੋਂ ਦੀ ਵੀਡੀਓ ਹੈ ਰੰਦਾ ਉਹਦੇ ਵਿੱਚ ਕੀ ਰਹਿੰਦਾ ਉਹ ਬੈਟਰ ਰਹਿੰਦਾ ਜਦੋਂ ਆਪਾਂ ਕੋਈ ਇਹੋ ਜਿਹੀ ਕਾਰਵਾਈ ਕਰਦੇ ਆ ਤਾਂ ਕਈ ਵਾਰ ਜਿਹੜਾ ਹੈਗਾ ਉਹ ਦੂਜੇ ਪਾਸੇ ਕੋਈ ਜੈਂਟਲਮੈਂਟ ਹੋ ਜੇ ਤਾਂ ਫਿਰ ਇੱਕ ਤਰ੍ਹਾਂ ਦਾ ਉਹ ਸਾਰਾ ਜਿਹੜਾ ਹੈਗਾ ਇਲਜ਼ਾਮ ਆ ਜਾਂਦਾ ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਜਿਹੜਾ ਹੈਗਾ ਥੋੜੇ ਯੰਗ ਸਰਪੰਚਾਂ ਵਧੀਆ ਅੱਛੀ ਗੱਲ ਅੱਛੀ ਸੋਚ ਉਹਨਾਂ ਦੀ ਪਰ ਮੈਂ ਉਹਨਾਂ ਨੂੰ ਵੀ ਸਮਝਾਇਆ ਸੀ ਤੇ ਦੂਜੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਫਿਰ ਇਹਦਾ ਖਰਾਬ ਕਰੂਗਾ سر پنچ पंचायत ਉੱਤੇ ਜਾਊਗਾ ਸਾਰਿਆਂ ਦੇ ਉੱਤੇ ਜਾਊਗਾ ਕੋਈ ਨੋ ਬਖਸ਼ਾ ਨਹੀਂ ਸਰ ਇਹ ਕਿੱਥੋਂ ਦੀ ਵੀਡੀਓ ਹੈ ਵਾਇਰਲ ਹੋਈ ਜਿਹੜੀ ਤੇ ਚੈੱਕ ਕਰਨੀ ਵਾਲੀ ਦੀ ਹੈ ਹੋ ਗਈ ਮੇਰੀ ਗਲਤੀ ਇਹਨਾਂ ਨੂੰ ਮਿਲ ਗਿਆ ਸੀ